ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਇੱਕ ਨਵੀਂ ਵੀਡੀਓ ਦੇ ਨਾਲ। ਸੋ ਦੋਸਤੋ, ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਸਾਲਾਂ ਤੋਂ ਜਿਹੜਾ GST ਜਿਹੜਾ ਵਧਾਇਆ ਜਾ ਰਿਹਾ। ਸੋ ਇੱਕ ਤਾਂ ਮਹਿੰਗਾਈ ਨੇ ਲੱਕ ਤੋੜਿਆ ਹੋਇਆ ਸੀ, ਦੂਸਰਾ GST ਨੇ, ਕਿਉਂਕਿ ਹਰ ਇੱਕ ਚੀਜ਼ ਦੇ ਉੱਪਰ ਜਿਹੜੀ ਇੱਕ ਆਮ ਇਨਸਾਨ ਦੇ ਵਰਤੋਂ ਦੇ ਵਿੱਚ ਚੀਜ਼ ਆਉਂਦੀ ਹੈ, ਉਹਨਾਂ ਦੇ ਉੱਪਰ ਸਗੋਂ ਜ਼ਿਆਦਾ ਟੈਕਸ ਲਗਾਇਆ ਜਾਂਦਾ ਸੀ। ਜਿਹੜੇ ਕੋਈ ਹੀਰੇ ਜਵਾਹਰਾਤ ਹੈ ਜਾਂ ਜਿਹੜੀ ਵੱਡੀਆਂ ਮਹਿੰਗੀਆਂ ਚੀਜ਼ਾਂ ਨੇ, ਜਿਹੜੀਆਂ ਕਿਸੇ ਆਮ ਨਾਗਰਿਕ ਦੀ ਪਹੁੰਚ ਤੋਂ ਦੂਰ ਹੈ, ਉਹਨਾਂ 'ਤੇ 2-2, 4-4%, 3-3% ਜਿਹੜਾ ਉਹ ਟੈਕਸ ਹੈ। ਪਰ ਜਦ ਕਿ ਇਹਦੇ ਉਲਟ ਹੈ, ਜਿਹੜੀ ਆਮ ਰੋਜ਼ਾਨਾ ਵਿੱਚ ਵਰਤੋਂ ਹੋਣ ਵਾਲੀ ਚੀਜ਼ ਹੈ, ਜਿਹੜੀ ਕਿ ਮਤਲਬ ਗਰੀਬ ਤੋਂ ਗਰੀਬ ਜਾਂ ਕਹਿੰਦੇ ਮਿਡਲ ਕਲਾਸ ਮੈਂਬਰ ਜਿਹੜਾ ਵਰਤਦਾ, ਉਹਨਾਂ ਦੇ ਉੱਪਰ ਜ਼ਿਆਦਾ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹ ਚੀਜ਼ਾਂ ਉਹਨਾਂ ਦੇ ਕੰਮ ਆਉਣ ਵਾਲੀਆਂ, ਉਹ ਰੋਜ਼ਾਨਾ ਵਰਤੋਂ ਵਾਲੀਆਂ ਨੇ, ਇਸ ਕਰਕੇ ਉਹ ਖਰੀਦੀਆਂ ਹੀ ਜਾਣਗੀਆਂ। ਸੋ GST ਨੇ ਜਿਹੜਾ ਲੱਕ ਉਹ ਤੋੜਿਆ ਹੋਇਆ ਸੀ, ਪਰ ਹੁਣ ਕੱਲ੍ਹ ਪਰਸੋਂ ਦਾ ਇੱਕ ਜਿਹੜਾ ਨਵਾਂ ਜਿਹੜਾ GST factor ਉਹ ਲਾਗੂ ਕੀਤਾ ਗਿਆ ਕਿ ਜਿਹੜਾ ਹੁਣ GST ਹੈ ਉਹ 28% ਤੋਂ ਘਟਾ ਕੇ 18% ਕੀਤਾ ਗਿਆ ਅਤੇ ਜਿਨ੍ਹਾਂ ਦੇ ਉੱਪਰ ਪਹਿਲਾਂ 12% GST ਲੱਗਦਾ ਸੀ, ਹੁਣ 5% ਕੀਤਾ ਗਿਆ ਅਤੇ ਕੁਛ ਕੁ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਪਰ ਜ਼ੀਰੋ ਟੈਕਸ ਹੈ, ਭਾਵ ਟੈਕਸ ਹਟਾ ਦਿੱਤਾ ਗਿਆ ਜੇਕਰ ਉਹ 'ਤੇ ਕੋਈ 2%, 4%, 3% ਲੱਗਦਾ ਸੀ। ਸੋ ਜਿਹਦੇ ਕਾਰਨ ਸਭ ਤੋਂ ਵੱਡੀ ਰਾਹਤ ਜਿਵੇਂ ਕਹਿੰਦੇ ਵੀ ਇੱਕ ਗਰੀਬ ਵਰਗ ਨੂੰ ਮਿਲੀ ਹੈ ਜਾਂ ਮਿਡਲ ਕਲਾਸ ਮੈਂਬਰ ਨੂੰ ਮਿਲੀ ਹੈ, ਕਿਉਂਕਿ ਉਹਦੇ ਰੋਜ਼ਾਨਾ ਦੀਆਂ ਚੀਜ਼ਾਂ ਜਿਹੜੀਆਂ ਉਹ ਸਸਤੀਆਂ ਹੋ ਗਈਆਂ। ਹੁਣ ਕਿਹੜੀਆਂ ਕਿਹੜੀਆਂ ਚੀਜ਼ਾਂ ਅਤੇ ਕਿੰਨੀਆਂ ਕਿੰਨੀਆਂ ਸਸਤੀਆਂ ਹੋਈਆਂ ਨੇ, ਆਪਾਂ ਐਸਟੀਮੇਟ ਜਿਹਾ ਲਾ ਕੇ ਆਪਾਂ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਕਿਰਪਾ ਕਰਕੇ ਬਣੇ ਰਹੋ। ਹਰ ਇੱਕ ਭੈਣ ਭਰਾ ਜਿਹੜਾ ਕੁਛ ਤੁਹਾਨੂੰ ਸਿੱਖਣ ਨੂੰ ਮਿਲਦਾ ਤਾਂ ਆਪਣੇ ਭੈਣ ਭਰਾਵਾਂ ਨਾਲ ਵੀ ਜ਼ਰੂਰ ਸਾਂਝਾ ਕਰੋ। ਖਾਸ ਕਰ ਇਹ ਵੀਡੀਓ ਹਰ ਇੱਕ ਉਹ ਭੈਣ ਭਰਾ ਦੇ ਜਿਵੇਂ ਕਹਿੰਦੇ ਵੀ ਸਾਂਝੀ ਕਰਨ ਵਾਲੀ ਹੈ, ਕਿਉਂਕਿ ਇਹਦੇ ਉੱਪਰ ਅਕਸਰ ਕਿਉਂਕਿ ਆਪਾਂ ਕੋਈ ਕੱਪੜਾ ਹੋਇਆ, ਕੋਈ ਖਾਣ ਪੀਣ ਵਾਲੀ ਚੀਜ਼ਾਂ ਹੋ ਗਈਆਂ, ਕੋਈ ਗੱਡੀ ਮੋਟਰਸਾਈਕਲ ਹੋ ਗਿਆ ਜਾਂ ਹੋਰ ਕਿਸੇ ਤਰ੍ਹਾਂ ਦੀ ਇਲੈਕਟ੍ਰੋਨਿਕ ਦਾ ਸਮਾਨ, AC, fridge, cooler, ਜਿਹੜੀਆਂ ਚੀਜ਼ਾਂ ਆਪਾਂ ਖਰੀਦਦੇ ਹਾਂ, ਸੋ ਉਹਨਾਂ ਬਾਰੇ GST ਬਾਰੇ ਪਤਾ ਹੋਣਾ ਲਾਜ਼ਮੀ, ਕਿਉਂਕਿ ਹੋ ਸਕਦਾ ਜਿਹੜੇ ਤੁਹਾਡੇ ਦੁਕਾਨਦਾਰ ਤੋਂ ਤੁਸੀਂ ਲੈਂਦੇ ਹੋ, ਉਹ ਪੁਰਾਣੇ GST ਦੇ ਹਿਸਾਬ ਨਾਲ ਹੀ ਤੁਹਾਡਾ ਉਹ ਬਿੱਲ ਬਣਾ ਦੇਣ। ਠੀਕ ਹੈ ਜੀ, ਤਾਂ ਇਸ ਵੀਡੀਓ ਨੂੰ ਸੇਵ ਕਰ ਲਿਓ, ਕਿਹੜੀ ਚੀਜ਼ 'ਤੇ ਕਿੰਨਾ GST ਲੱਗਦਾ ਉਹ ਤੁਸੀਂ ਬਕਾਇਦਾ ਆਪਦੇ ਕੋਲ ਰੱਖ ਲਿਓ। ਸੋ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਰੋਜ਼ਾਨਾ ਵਰਤੋਂ ਦਾ ਸਮਾਨ, ਜਿਵੇਂ ਕਿ ਸਾਬਣ, ਸ਼ੈਂਪੂ, ਜਿਹੜਾ ਹੈਗਾ ਟੁੱਥਪੇਸਟ, ਇਹਨਾਂ ਦੇ ਉੱਪਰ ਪਹਿਲਾਂ ਜਿਹੜਾ GST 18% ਲੱਗਦਾ ਸੀ ਦੋਸਤੋ। ਤਾਂ ਇੱਕ ਇੱਥੇ ਭੈਣ ਭਰਾਵਾਂ ਨੂੰ ਦੱਸ ਦੇਣਾ ਚਾਹੁੰਦਾ ਜਿਨ੍ਹਾਂ ਨੂੰ ਪਰਸੈਂਟੇਜ ਦਾ ਫਾਰਮੂਲਾ ਨਹੀਂ ਪਤਾ, ਪਰਸੈਂਟੇਜ ਦੋਸਤੋ 12% ਦਾ 1 ਰੁਪਈਆ ਜਿਹੜਾ ਉਹ ਵਿਆਜ ਬਣਦਾ ਦੇਸੀ ਭਾਸ਼ਾ ਦੇ ਵਿੱਚ। ਠੀਕ ਹੈ ਜੀ, ਭਾਵ ਜੇ ਕਹਿ ਦਈਏ ਵੀ 18% ਦਾ 1.5 ਰੁਪਈਆ ਜਿਹੜਾ ਵਿਆਜ ਉਹ ਬਣ ਗਿਆ। ਪਰ ਹੁਣ ਇਹਦੇ ਉੱਪਰ ਦੋਸਤੋ ਘਟਾ ਕੇ 5% ਕਰ ਦਿੱਤਾ ਗਿਆ ਸਾਬਣ, ਸ਼ੈਂਪੂ, ਟੁੱਥਪੇਸਟ ਦੇ ਉੱਪਰ।
ਇਹਦੇ ਨਾਲ ਹੀ ਘਿਓ, ਮੱਖਣ, ਨਿਊਡਲਸ, ਨਮਕੀਨ, ਠੀਕ ਹੈ ਜੀ, ਇਹਨਾਂ ਦੇ ਉੱਪਰ 12% ਸੀ, ਇਹ ਵੀ ਘਟਾ ਕੇ 5% ਕਰ ਦਿੱਤਾ ਗਿਆ। ਭਾਂਡੇ ਜਿਸੇ ਵੀ ਤਰ੍ਹਾਂ ਦੇ ਤੁਸੀਂ ਲੈਂਦੇ ਹੋ, ਸਟੀਲ ਆਪਣੇ ਆਪਣੇ ਸਟੀਲ ਦੇ, ਸਿਲਵਰ ਦੇ, ਪਿੱਤਲ ਦੇ ਜਿਹੜੇ ਵੀ ਭਾਂਡੇ ਹੈ ਨਾ, ਉਹਨਾਂ ਦੇ ਉੱਪਰ 12% ਤੋਂ ਘਟਾ ਕੇ 5% ਕੀਤਾ। ਬੱਚਿਆਂ ਦੀਆਂ ਬੋਤਲਾਂ, ਨੈਪਕਿਨ, ਡਾਇਪਰ, ਸਿਲਾਈ ਮਸ਼ੀਨ, ਇਹਨਾਂ ਤੋਂ ਵੀ ਜਿਹੜਾ ਘਟਾ ਕੇ 12% ਤੋਂ ਜਿਹੜਾ ਉਹ 5% ਕੀਤਾ ਗਿਆ। ਸੋ ਦੋਸਤੋ, ਆਪਾਂ ਨੂੰ ਪਤਾ ਵੀ ਖੇਤੀਬਾੜੀ ਵਾਲੇ ਸੰਦ ਜਿਹੜੇ ਉਹ ਬਹੁਤ ਜ਼ਿਆਦਾ ਮਹਿੰਗੇ ਹੈ। ਸੋ ਉਹਨਾਂ ਦੇ ਉੱਪਰ ਵੀ ਜਿਹੜਾ 18%, ਟਰੈਕਟਰ ਜਿਹੜੇ ਟਾਇਰ ਹੈ, ਠੀਕ ਹੈ ਜੀ, ਉਹਦੇ ਉੱਪਰ 18% ਸੀ, ਜੋ ਕਿ 5% ਕਰ ਦਿੱਤਾ ਗਿਆ। ਟਰੈਕਟਰ ਜਿਹੜਾ ਆਮ ਮਸ਼ੀਨਰੀ ਜਿੰਨੀ ਵੀ ਟਰੈਕਟਰ ਦੇ ਰੂਪ 'ਚ ਆਉਂਦੀ ਕਿਸੇ ਵੀ ਕੰਪਨੀ ਦਾ, ਉਹ 'ਤੇ 12% ਸੀ, ਉਹ 5% ਕਰ ਦਿੱਤਾ ਗਿਆ। ਸਿੰਚਾਈ ਦੀਆਂ ਜਿਹੜੀ ਮਸ਼ੀਨਰੀ ਆਉਂਦੀ ਹੈ, ਠੀਕ ਹੈ ਜੀ, ਉਹਦੇ ਉੱਪਰ ਵੀ 12 ਤੋਂ ਘਟਾ ਕੇ 5% ਕੀਤਾ ਗਿਆ। ਖੇਤੀ ਨਾਲ ਸੰਬੰਧਿਤ ਜਿੰਨੀ ਵੀ ਮਸ਼ੀਨਰੀ ਹੈ, ਕੋਈ ਹਲਾਂ ਤਵੀਆਂ, ਜਿਹੜਾ ਹੋਰ ਵੀ ਕੋਈ ਜਿੰਨੇ, ਜਿਵੇਂ ਰੋਟਾਵੀਟਰ ਹੋ ਗਿਆ ਜਾਂ ਡਰਿਲ ਮਸ਼ੀਨਾਂ ਹੋ ਗਈਆਂ, ਉਹ ਸਾਰੀਆਂ 12% ਤੋਂ ਘਟਾ ਕੇ 5% ਜਿਹੜਾ ਉਹ ਕਰ ਦਿੱਤਾ ਗਿਆ। ਭਾਵ ਰੁਪਈਏ ਤੋਂ ਵੀ, ਸੌਰੀ, ਅੱਧੇ ਰੁਪਈਏ ਤੋਂ ਵੀ ਜਿਹੜਾ ਅਠਿਆਨੀ ਤੋਂ ਵੀ ਘੱਟ ਗਿਆ, ਠੀਕ ਹੈ ਜੀ। ਇਸ ਤੋਂ ਬਾਅਦ ਹੈ ਜੀ ਸਿਹਤ ਬੀਮਾ। ਸਿਹਤ ਬੀਮਾ ਬਿਲਕੁਲ ਫ੍ਰੀ ਕਰ ਦਿੱਤਾ ਗਿਆ ਜੀ, ਠੀਕ ਹੈ ਜੀ। ਸਿਹਤ ਬੀਮੇ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਟੈਕਸ ਨਹੀਂ ਹੈ। 18% ਸੀ, ਜਿਹੜਾ ਕਿ ਬਿਲਕੁਲ ਜ਼ੀਰੋ ਕਰ ਦਿੱਤਾ ਗਿਆ। ਥਰਮਾਮੀਟਰ ਹੈ, 18% ਤੋਂ ਘਟਾ ਕੇ 5% ਕੀਤਾ ਗਿਆ। ਆਕਸੀਜਨ ਦੇ ਉੱਪਰ 12% ਤੋਂ ਘਟਾ ਕੇ 5%। ਡਾਇਗਨੋਸਟਿਕ ਕਿੱਟ ਜਿਹੜੀ ਆਉਂਦੀ ਸੀ ਦੋਸਤੋ, ਉਹ ਵੀ 12% ਤੋਂ ਘਟਾ ਕੇ 5% ਕਰ ਦਿੱਤੀ ਗਈ ਹੈ, ਠੀਕ ਹੈ ਜੀ। ਸਭ ਤੋਂ ਇੱਥੇ ਵੱਡੀ ਰਾਹਤ ਜਿਹੜੀ, ਕਿਉਂਕਿ ਮਸ਼ੀਨਰੀ ਦੀ ਜ਼ਰੂਰਤ ਹਰ ਇੱਕ ਭੈਣ ਭਰਾ ਨੂੰ ਹੈ, ਜਿਹਦੇ ਵਿੱਚ ਚਾਹੇ ਉਹ ਮਿਡਲ ਕਲਾਸ ਦਾ ਹੈ, ਚਾਹੇ ਗਰੀਬ ਤੋਂ ਗਰੀਬ ਹੈ, ਸਕੂਟਰ, ਮੋਟਰਸਾਈਕਲ ਜਾਂ ਛੋਟੀ ਮੋਟੀ ਕਾਰ ਉਹ ਆਪਣੀ ਸਹੂਲਤ ਵਾਸਤੇ ਖਰੀਦਣਾ ਚਾਹੁੰਦਾ, ਤਾਂ ਹੁਣ ਕਾਰਾਂ ਅਤੇ ਜਾਂ ਸਕੂਟਰ, ਮੋਟਰਸਾਈਕਲ ਉਹ ਸਸਤੇ ਹੋ ਗਏ, ਠੀਕ ਹੈ ਜੀ। ਸੋ ਜਿਹਦਾ ਵੱਡਾ ਫਾਇਦਾ ਬਿਲਕੁਲ ਆਪਣੇ ਜਿਹੜੇ ਆਮ ਨਾਗਰਿਕ ਨੂੰ ਮਿਲੂਗਾ। ਹੁਣ ਜਿਹੜੀਆਂ ਛੋਟੀਆਂ ਕਾਰਾਂ ਨੇ, ਛੋਟੀਆਂ ਕਾਰਾਂ 'ਚੋਂ ਭਾਵ ਦੋਸਤੋ ਜਿਹੜੀਆਂ 10 ਲੱਖ ਤੋਂ ਮੇ ਵੀ ਸ਼ਾਇਦ ਨੀਚੇ ਨੀਚੇ ਹੈ, ਉਹਨਾਂ ਨੂੰ ਛੋਟੀ ਕਾਰਾਂ 'ਚ ਕਹਿ ਸਕਦੇ ਆਪਾਂ। ਉਹ ਨਾ ਪਹਿਲਾਂ 28% ਸੀ। 28% ਦਾ ਜੇਕਰ ਸਿੱਧਾ ਦੋਸਤੋ ਲਾਈਏ ਤਾਂ ਜਿਵੇਂ ਕਹਿੰਦੇ ਵੀ 12 ਦੂਣਾ 24 ਅਤੇ 4 ਉੱਪਰ, 2.25 ਰੁਪਈਏ ਜਿਹੜਾ ਤਕਰੀਬਨ ਉਹ ਵਿਆਜ ਬਣਦਾ ਸੀ, ਠੀਕ ਹੈ ਜੀ। ਭਾਵ ਜਿਹੜਾ ਹੈਗਾ 28%, 28% ਦਾ 2.25 ਰੁਪਈਏ ਜਿਹੜਾ ਵਿਆਜ ਉਹ ਬਣਦਾ ਸੀ। ਸੋ ਹੁਣ ਜਿਹੜਾ ਘਟਾ ਕੇ 18%, ਭਾਵ 1.5 ਰੁਪਈਆ ਕਰ ਦਿੱਤਾ ਗਿਆ। ਇਸ ਤਰ੍ਹਾਂ ਹੀ ਦੋਸਤੋ ਮੋਟਰਸਾਈਕਲ, ਕਿਸੇ ਵੀ ਤਰ੍ਹਾਂ ਦਾ ਮੋਟਰਸਾਈਕਲ ਆ, ਉਹ ਤੋਂ ਵੀ 28% ਘਟਾ ਕੇ 18% ਕਰ ਦਿੱਤਾ ਗਿਆ। ਹੁਣ ਦੋਸਤੋ ਸਿੱਖਿਆ, ਇਹ ਸਭ ਤੋਂ ਵੱਡਾ ਦੁੱਖ ਦੀ ਗੱਲ ਸੀ। ਆਮ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਸੁਣਿਆ ਹੋਣਾ, ਦੇਖਿਆ ਹੋਣਾ ਕਿ ਸਿੱਖਿਆ ਦੇ ਉੱਪਰ ਹਰ ਇੱਕ ਭੈਣ ਭਰਾ ਜਿਹੜਾ ਕਿਸੇ ਤਰ੍ਹਾਂ ਜਾਗਰੂਕ ਹੈ, ਉਹ ਸਿੱਖਿਆ ਦੇ ਉੱਪਰ ਜਿਹੜਾ ਟੈਕਸ ਹਟਾਉਣ ਬਾਰੇ ਸਮੇਂ-ਸਮੇਂ 'ਤੇ ਕਹਿੰਦੇ ਵੀ ਰਹੀ ਹੈ। ਪਰ ਸਿੱਖਿਆ ਦੇ ਉੱਪਰ ਟੈਕਸ ਜਿਹੜਾ ਹੁਣ ਤਕਰੀਬਨ ਉਹਦੀਆਂ ਜਿਹੜੀਆਂ ਚੀਜ਼ਾਂ ਨੇ ਜਾਂ ਕੋਈ ਚਾਰਟ ਮਾਡਲ ਨੇ, ਉਹਨਾਂ ਤੋਂ ਟੈਕਸ ਜਿਹੜਾ ਹਟਾ ਦਿੱਤਾ ਗਿਆ, ਠੀਕ ਹੈ ਜੀ। ਨਕਸ਼ੇ, ਚਾਰਟ ਜਾਂ ਗਲੋਬ ਪਹਿਲਾਂ 12% ਸੀ, ਹੁਣ 0% ਟੈਕਸ ਉਹਦੇ ਉੱਪਰ ਕਰ ਦਿੱਤਾ ਗਿਆ। ਪੈਨਸਲ ਜਾਂ ਰਬੜ ਜਿਹੜੀ ਆਪਾਂ ਖਰੀਦਦੇ ਸੀ, ਠੀਕ ਹੈ ਜੀ, ਅਤੇ ਉਹਨਾਂ ਦੇ ਉੱਪਰ ਵੀ ਜਿਹੜਾ 12% ਤੋਂ ਘਟਾ ਕੇ 0% ਕੀਤਾ ਗਿਆ। ਇਸ ਤਰ੍ਹਾਂ ਹੀ ਐਕਸਰਸਾਈਜ਼ ਕਿਤਾਬਾਂ ਜਿਹੜੀਆਂ ਕਿਸੇ ਤਰ੍ਹਾਂ ਦੀਆਂ ਆਉਂਦੀਆਂ ਸੀ, ਫਿਜ਼ੀਕਲ ਦੀਆਂ ਲਾ ਲਓ ਜਾਂ ਹੋਰ, ਠੀਕ ਹੈ ਜੀ, ਤਾਂ ਉਹਨਾਂ ਦੇ ਉੱਪਰ ਵੀ ਆਪ ਜਿਹੜਾ ਟੈਕਸ ਉਹ ਘਟਾ ਦਿੱਤਾ ਗਿਆ, 5% ਤੋਂ 0% ਕਰ ਦਿੱਤਾ ਗਿਆ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਇਲੈਕਟ੍ਰੋਨਿਕ ਡਿਵਾਈਸਸ ਦੋਸਤੋ, ਜਿਵੇਂ ਏਸੀ, ਫਰਿੱਜ, ਕੂਲਰ ਜਾਂ ਜਿੰਨੀਆਂ ਵੀ ਬਿਜਲੀ ਨਾਲ ਚੱਲਣ ਵਾਲੀਆਂ ਮਸ਼ੀਨਾਂ ਨੇ, ਸਭ ਤੋਂ ਵਿੱਚ ਇਹਦੇ ਏਅਰ ਕੰਡੀਸ਼ਨ, ਜਿਵੇਂ ਏਸੀ ਦੀ ਗੱਲ ਕਰ ਲਈਏ ਦੋਸਤੋ, ਤਾਂ 28% ਤੋਂ ਘਟਾ ਕੇ ਜਿਹੜਾ ਹੈ 18% ਕਰ ਦਿੱਤਾ ਗਿਆ। ਟੀਵੀ 32 ਇੰਚ ਤੋਂ ਵੱਡਾ, ਠੀਕ ਹੈ ਜੀ, ਤੇ ਉਹਨਾਂ ਦੇ ਉੱਪਰ 28% ਤੋਂ ਘਟਾ ਕੇ 18% ਕਰ ਦਿੱਤਾ ਗਿਆ। ਇਸ ਤਰ੍ਹਾਂ ਵਾਸ਼ਿੰਗ ਮਸ਼ੀਨ ਹੈ, ਉਹ ਵੀ 28% ਤੋਂ ਘਟਾ ਕੇ 18% ਕਰ ਦਿੱਤੀ ਗਈ ਹੈ। ਤਾਂ ਦੋਸਤੋ, ਸਿੱਧਣ ਸਿੱਧਾ ਜੇਕਰ ਗੱਲ ਕਰ ਲਈਏ, ਠੀਕ ਹੈ ਜੀ, 2, 2.25 ਰੁਪਈਆਂ ਤੋਂ ਘਟਾ ਕੇ 1.5 ਰੁਪਈਏ ਤੱਕ ਦਾ ਜਿਹੜਾ ਉਹ ਵਿਆਜ ਬਣਦਾ। ਤੇ ਕਈ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਪਰ, ਖਾਸ ਕਰ ਜਿਹੜੀ ਰੋਜ਼ਾਨਾ ਚੀਜ਼ ਆਪਾਂ ਵਰਤਦੇ ਹਾਂ ਜੀ, ਘਿਓ, ਦਾਲਾਂ, ਮੱਖਣ, ਹੋਰ ਜਿਹੇ ਜਿਹੀਆਂ ਇਸ ਤਰ੍ਹਾਂ ਨਾਲ, ਉਹਨਾਂ ਦੇ ਉੱਪਰ 5% ਜਿਹੜਾ ਉਹ ਕਰ ਦਿੱਤਾ ਗਿਆ ਟੈਕਸ। ਤਾਂ ਹੁਣ ਦੋਸਤੋ, ਤੁਸੀਂ ਵੀ ਕਿਸੇ ਵੀ ਦੁਕਾਨ 'ਤੇ ਜਾਂਦੇ ਹੋ ਤਾਂ ਇੰਨੀ ਕੁ ਜਿਹੜੀ ਤੁਸੀਂ ਨੌਲੇਜ ਲੈ ਕੇ ਜਾਣੀ ਹੈ ਕਿ ਦੋਸਤੋ, ਪਹਿਲਾਂ ਜਿਹੜਾ ਟੈਕਸ ਸੀ ਉਹ 12% ਸੀ, ਹੁਣ ਜਿਹੜਾ ਘਟਾ ਕੇ 5% ਕਰ ਦਿੱਤਾ ਗਿਆ, ਠੀਕ ਹੈ ਜੀ। ਤਾਂ ਸਿੱਧੀ ਸਿੱਧੀ ਗੱਲ ਕਰ ਲਈ ਤਾਂ ਲੱਖ ਰੁਪਈਏ ਮਗਰ ਜਿਹੜਾ ਉਹ 5000 ਰੁਪਈਆ ਟੈਕਸ ਜਿਹੜਾ ਉਹ ਬਣਦਾ। ਪਹਿਲਾਂ 12,000 ਬਣਦਾ ਸੀ, ਹੁਣ 5000 ਰੁਪਈਆ ਬਣਦਾ, ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਸਾਰੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ, ਕਿਉਂਕਿ ਇਹ ਸਾਰਿਆਂ ਦੇ ਸੁਣਨ ਵਾਲੀ, ਸਮਝਣ ਵਾਲੀ ਵੀਡੀਓ, ਕਿਉਂਕਿ ਖਰੀਦਦਾਰੀ ਸਾਰੇ ਹੀ ਕਰਦੇ ਆ। ਨੂਣ ਤੋਂ ਲੈ ਕੇ ਵੱਡੀਆਂ ਵੱਡੀਆਂ ਚੀਜ਼ਾਂ, ਕਾਰਾਂ, ਮੋਟਰ ਗੱਡੀਆਂ ਤੱਕ ਖਰੀਦਣ ਤੱਕ ਸਾਰੇ ਕੋਈ ਨਾ ਕੋਈ ਥੋੜ੍ਹੀ ਬਹੁਤ ਆਪਦੀ ਸਮਰੱਥਾ ਅਨੁਸਾਰ ਜਿਹੜੀ ਚੀਜ਼ ਖਰੀਦਦਾ ਜਾਂ ਵੇਚਦਾ। ਸੋ ਉਹਦੇ ਅਕੋਰਡਿੰਗ ਜਿਹੜਾ ਟੈਕਸ ਜਿਹੜਾ ਉਹ ਬਣਾਇਆ ਗਿਆ। ਸੋ ਜਿਹੜੇ ਭੈਣ ਭਰਾ ਹੁਣ ਸਕੂਟਰ, ਮੋਟਰਸਾਈਕਲ, ਕਾਰਾਂ, ਗੱਡੀਆਂ ਜਾਂ ਕਿਸੇ ਤਰ੍ਹਾਂ ਦੇ ਕੋਈ ਹੋਰ ਚੀਜ਼ਾਂ ਖਰੀਦਣਾ ਚਾਹੁੰਦੇ ਆ, ਕਿਸੇ ਤਰ੍ਹਾਂ ਦੇ ਇਲੈਕਟ੍ਰੋਨਿਕ ਸਮਾਨ, ਤਾਂ ਉਹਨਾਂ ਦੇ ਉੱਪਰ ਬਹੁਤ ਸਾਰਾ ਜਿਹੜਾ ਟੈਕਸ ਉਹ ਘੱਟ ਗਿਆ। ਤਕਰੀਬਨ ਅੱਧ ਤੋਂ ਵੱਧ ਜਿਹੜਾ ਉਹ ਟੈਕਸ ਉਹ ਘਟਾ ਦਿੱਤਾ ਗਿਆ, ਠੀਕ ਹੈ ਜੀ। ਸੋ ਕਿਰਪਾ ਕਰਕੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਲਈ ਜੁੜੇ ਰਹੋ ਸਾਡੇ ਨਾਲ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਅਤੇ ਹੌਸਲਾ ਅਫਜ਼ਾਈ ਇਸੇ ਤਰ੍ਹਾਂ ਦਿੰਦੇ ਰਹੋ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।